ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਵਿਚਲੀ ਟਸਲ ਜਿਹੜੀ ਆ, ਉਹ ਹਰ ਕਿਸੇ ਨੇ ਵੇਖੀ ਹੈ। ਲੰਘੇ ਦਿਨਾਂ ਦੇ ਵਿੱਚ ਖਾਸ ਕਰਕੇ ਸੀਐਮ ਭਗਵੰਤ ਮਾਨ ਅਤੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿੱਚ ਚੱਲਦਾ ਵਿਵਾਦ ਸੋਸ਼ਲ ਮੀਡੀਆ ਦੇ ਉੱਤੇ ਖਿੱਚ ਦਾ ਕੇਂਦਰ ਬਣਿਆ ਰਿਹਾ, ਪਰ ਇਸ ਖਿੱਚ ਦੇ ਕੇਂਦਰ ਨੇ ਹੁਣ ਜ਼ਿਆਦਾ ਸਮਾਂ ਹੋਰ ਨਹੀਂ ਲਗਾਉਣਾ। ਸਗੋਂ ਹੁਣ ਇਹ ਪ੍ਰਤੀਤ ਹੋ ਰਿਹਾ ਹੈ ਕਿ ਸੀਐਮ ਭਗਵੰਤ ਮਾਨ ਨੇ ਬਿਕਰਮ ਸਿੰਘ ਮਜੀਠੀਆ ਨੂੰ ਛੱਡ ਕੇ ਤੇ ਹੁਣ ਤਵਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਧਰ ਦਿੱਤਾ। ਸੁਖਬੀਰ ਸਿੰਘ ਬਾਦਲ ਦੀ ਪੰਜਾਬ ਬਚਾਓ ਯਾਤਰਾ ਬਾਰੇ ਸੰਬੋਧਨ ਕਰਦਿਆਂ ਸੀਐਮ ਭਗਵੰਤ ਮਾਨ ਨੇ ਸੁਖਬੀਰ ਬਾਦਲ ਨੂੰ ਮੰਦਬੁੱਧੀ ਤੱਕ ਕਹਿ ਦਿੱਤਾ। ਇਹੋ ਜਿਹੀ ਨੌਬਤ ਕਿਉਂ ਆ ਗਈ? ਕਿਉਂ ਸੁਖਬੀਰ ਬਾਦਲ ਨੂੰ ਮੰਦਬੁੱਧੀ ਕਹਿ ਦਿੱਤਾ? ਕਿਉਂ ਅਕਾਲੀ ਲੀਡਰਾਂ ਦੇ ਬੱਚਿਆਂ ਦੇ ਉੱਤੇ ਸੀਐਮ ਭਗਵੰਤ ਮਾਨ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ? ਇਹੋ ਜਿਹਾ ਹੋ ਕੀ ਗਿਆ ਕਿ ਸਟੇਜ ਦੇ ਉੱਤੋਂ ਹੀ ਸੀਐਮ ਭਗਵੰਤ ਮਾਨ ਨੇ ਇਹੋ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਨੇ? ਸੀਐਮ ਭਗਵੰਤ ਮਾਨ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤਵਾ ਰੱਖ ਦਿੱਤਾ। ਹੁਣ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੀਐਮ ਭਗਵੰਤ ਮਾਨ ਦੀ ਟਸਲ ਸੋਸ਼ਲ ਮੀਡੀਆ ਤੇ ਨਜ਼ਰ ਆਈ ਹੈ, ਪਰ ਹੁਣ ਸੀਐਮ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦੁਆਲੇ ਹੁੰਦੇ ਨਜ਼ਰ ਆ ਰਹੇ ਨੇ। ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕਰਦੇ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਾਂਦੇ ਰਹੇ ਨੇ ਔਰ ਉਸ ਪੰਜਾਬ ਬਚਾਓ ਯਾਤਰਾ ਦਾ ਹਵਾਲਾ ਦੇ ਕੇ ਵੀ ਇਹ ਕਹਿੰਦੇ ਰਹੇ ਕਿ ਲੋਕ ਗਰਮੀ 'ਚ ਸੜਦੇ ਪਏ ਨੇ, ਧੁੱਪੇ ਸੜਦੇ ਪਏ ਨੇ ਔਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਪਣੇ ਉੱਤੇ ਛਤਰੀ ਤਾਣ ਕੇ ਤੇ ਲੋਕਾਂ ਤੋਂ ਵੋਟਾਂ ਮੰਗਣ ਲਈ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ। ਸੀਐਮ ਭਗਵੰਤ ਮਾਨ ਸਾਫ਼ ਕਹਿੰਦੇ ਨਜ਼ਰ ਆਏ ਨੇ ਕਿ ਅਜੇ ਤਾਂ 2 ਦਿਨ ਹੀ ਹੋਏ ਸੀ ਪੰਜਾਬ ਬਚਾਓ ਯਾਤਰਾ ਕੱਢਦਿਆਂ ਨੂੰ ਤੇ ਇਹਨਾਂ ਨੂੰ ਗਰਮੀ ਵੀ ਲੱਗਣ ਲੱਗ ਗਈ। ਉਹਨਾਂ ਲੋਕਾਂ ਦਾ ਕੀ ਕਰਨਗੇ ਜਿਹੜੇ ਲੋਕ ਦਿਨ ਦਿਹਾੜੇ ਨਾ ਰਾਤ ਦੇਖਦੇ, ਨਾ ਦਿਨ ਦੇਖਦੇ, ਨਾ ਮੀਂਹ ਦੇਖਦੇ ਆ, ਨਾ ਬਾਰਿਸ਼ ਦੇਖਦੇ ਆ, ਉਹ ਸੜਕਾਂ ਦੇ ਉੱਤੇ ਕੰਮ ਕਰਨ ਵਾਸਤੇ ਡਟੇ ਰਹਿੰਦੇ ਨੇ। ਉਹਨਾਂ ਲੋਕਾਂ ਦੇ ਕੋਲੋਂ ਵੋਟ ਮੰਗ ਰਹੇ ਨੇ ਸੀਐਮ ਭਗਵੰਤ ਮਾਨ, ਸਾਫ਼ ਤੰਜ ਕੱਸਦੇ ਨੇ ਔਰ ਮੰਦਬੁੱਧੀ ਕਹਿ ਦਿੰਦੇ ਨੇ। ਇਹ ਹੈਰਾਨੀ ਦੀ ਗੱਲ ਹੈ। ਇਹੋ ਜਿਹੀ ਸ਼ਬਦਾਵਲੀ ਜਿਹੜੀ ਆ ਉਹ ਸੀਐਮ ਭਗਵੰਤ ਮਾਨ ਤੇ ਪਹਿਲਾਂ ਵੀ ਇਲਜ਼ਾਮ ਲੱਗੇ ਨੇ ਕਿ ਸੀਐਮ ਭਗਵੰਤ ਮਾਨ ਇਹੋ ਜਿਹੀ ਸ਼ਬਦਾਵਲੀ ਵਰਤਦੇ ਨੇ ਜਿਹੜੀ ਸ਼ਬਦਾਵਲੀ ਵਰਤਣੀ ਨਹੀਂ ਚਾਹੀਦੀ। ਸਤਿਕਾਰਤ ਮੈਂਬਰ ਹੈਗੇ ਨੇ, ਸਤਿਕਾਰਤ ਲੀਡਰ ਹੈਗੇ ਨੇ ਔਰ ਉਹਨਾਂ ਦਾ ਰੁਤਬਾ ਲੋਕਾਂ ਦੇ ਵਿੱਚ ਹੈਗਾ, ਸੁਸਾਇਟੀ ਦੇ ਵਿੱਚ ਹੈਗਾ, ਪਰ ਸੀਐਮ ਭਗਵੰਤ ਮਾਨ ਦੇ ਉੱਤੇ ਲੱਗੇ ਇਲਜ਼ਾਮਾਂ ਦੇ ਬਾਵਜੂਦ ਸੀਐਮ ਭਗਵੰਤ ਮਾਨ ਗੁਰੇਜ਼ ਨਹੀਂ ਕਰ ਸਕਦੇ। ਕਈ ਵਾਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਕਿ ਬੰਦਾ ਫਲੋ ਫਲੋ ਦੇ ਵਿੱਚ ਬਹੁਤ ਕੁਝ ਬੋਲ ਜਾਂਦਾ, ਪਰ ਸੀਐਮ ਭਗਵੰਤ ਮਾਨ ਇਸ ਵਾਰ ਦੁਬਾਰਾ ਇਹੋ ਜਿਹੇ ਕੁਝ ਬੋਲਦੇ ਨਜ਼ਰ ਆਏ ਨੇ ਔਰ ਮੰਦਬੁੱਧੀ ਕਹਿ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਨੂੰ। ਚੱਲਦੇ ਭਾਸ਼ਣ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਜਿਹੜੀ ਹੈ ਉਹ ਸੀਐਮ ਭਗਵੰਤ ਮਾਨ ਵੱਲੋਂ ਵਰਤ ਲਈ ਜਾਂਦੀ ਹੈ। ਖੈਰ, ਸੁਖਬੀਰ ਸਿੰਘ ਬਾਦਲ ਦੇ ਬਾਰੇ ਚ, ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਚ ਹੋਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੈ, ਉਹਨੂੰ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ, ਕਿਉਂਕਿ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ। ਝੂਠ ਬੋਲਣ ਨੂੰ ਯਾਦ ਰੱਖਣਾ ਪੈਂਦਾ ਸੁਖਬੀਰ ਵਰਗਿਆਂ ਨੂੰ ਵੀ ਪਿਛਲੇ ਸਾਲ ਕੀ ਕਹਿ ਕੇ ਗਏ ਸੀ, ਐਤਕੀ ਕੀ ਕਹੀਏ। ਉਹ ਚਲੋ, ਉਹ ਤਾਂ ਵਿਚਾਰੇ ਨੂੰ ਚਲੋ ਉਹਦੀ ਕੀ ਗੱਲ ਕਰਨੀ ਹੈ, ਚਲੋ ਜਿਹਾ ਜਿਹਾ ਹੈਗਾ ਵਿੱਚ ਹੁਣ ਕੀ ਕਰੀਏ। ਇੱਕ ਤਾਂ ਹੁੰਦਾ ਮੰਦ ਬੁੱਧੀ, ਮੰਦ ਬੁੱਧੀ ਵੀ ਤਾਂ ਇੱਕ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ।
ਪਤਾ ਹੀ ਨਹੀਂ ਕੀ ਕਹਿ ਦਿੰਦਾ, ਪਤਾ ਹੀ ਨਹੀਂ ਕਿਹਨੂੰ ਕੀ ਕਹਿ ਜੇ। ਸਾਰੇ ਆਪਸ 'ਚ ਹੀ ਲੱਗੇ ਪਏ ਨੇ, ਕਾਂਗਰਸੀ ਆਪਸ 'ਚ ਲੜੀ ਜਾਂਦੇ ਨੇ, ਬੀਜੇਪੀ ਵਾਲੇ ਆਪਸ 'ਚ ਲੜੀ ਜਾਂਦੇ ਨੇ। ਤੁਸੀਂ ਇਹ ਦੇਖ ਲਓ, 2 ਸਾਲਾਂ 'ਚ ਇਹਨਾਂ ਦਾ ਆਹ ਹਾਲ ਹੋ ਗਿਆ। ਜਦੋਂ ਆਪਣੀ ਸਰਕਾਰ ਨੂੰ ਕਾਮਯਾਬ ਤਰੀਕੇ ਨਾਲ ਚੱਲਦੇ ਨੂੰ 4 ਸਾਲ ਹੋ ਗਏ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ ਜਾਂ ਰੋੜੇ ਮਾਰਨ ਲੱਗ ਜਾਣਗੇ। ਤਾਂ ਇਹਨਾਂ ਦੀ ਹਾਲਤ ਇਹ ਇਸ ਕਰਕੇ ਨਹੀਂ ਕਿ ਸਰਕਾਰ ਤੋਂ ਬਾਹਰ ਹੋ ਗਏ, ਇਹਨਾਂ ਨੂੰ ਇਹ ਗੱਲ ਦਾ ਡਰ ਹੈ, ਇਹ ਗੱਲ ਦਾ ਚਿੰਤਾ ਹੈ, ਇਸ ਗੱਲ ਦਾ ਦੁੱਖ ਹੈ ਕਿ ਆਮ ਲੋਕਾਂ ਦੇ ਧੀਆਂ ਪੁੱਤ ਮੰਤਰੀਆਂ, ਮੁੱਖ ਮੰਤਰੀਆਂ ਤੇ ਐਮਐਲਏ ਵਾਲੀਆਂ ਕੁਰਸੀਆਂ, ਚੇਅਰਮੈਨ ਵਾਲੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਆਹੀ ਡਰ ਆ ਬਸ ਇਹਨਾਂ ਨੂੰ। ਕੀ ਗੱਲ ਬਈ, ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਨੇ ਠੇਕਾ ਲਿਆ, ਇਹਨਾਂ ਨੇ ਰਜਿਸਟਰੀਆਂ ਕਰਾਈਆਂ, ਹੁਣ ਤੱਕ ਇਹਨਾਂ ਨੇ 70 ਸਾਲ ਹੋ ਗਏ, ਕੀਤਾ ਕੀ ਹੈ ਇਹਨਾਂ ਨੇ? ਅੱਛਾ, ਇੱਕ ਹੋਰ ਹੈ, ਆਪਾਂ ਤਾਂ ਛੋਟੇ ਛੋਟੇ ਘਰਾਂ ਚੋਂ ਆਏ ਹਾਂ, ਇੱਕ ਕੰਮ ਨਹੀਂ ਦੂਜਾ ਕਰ ਲਾਂਗੇ, ਦੂਜਾ ਨਹੀਂ ਤੀਜਾ ਕਰ ਲਾਂਗੇ। ਇਹਨਾਂ ਲੀਡਰਾਂ ਦੇ ਜਵਾਕਾਂ ਨੂੰ ਹੋਰ ਕੁਝ ਨਹੀਂ ਆਉਂਦਾ ਲੀਡਰੀ ਤੋਂ ਬਿਨਾਂ, ਕਿਉਂਕਿ ਸਿੱਖਿਆ ਤਾਂ ਕੁਝ ਹੈ ਨਹੀਂ। ਇਸ ਕਰਕੇ ਤਾਂ ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ। ਹੁਣ ਇਹਨਾਂ ਦਾ ਪਤਾ ਨਹੀਂ ਕੀ ਕਰਾਂਗੇ, ਹੁਣ ਦੱਸੋ ਦੇਖੀਏ ਕਰੀਏ। ਸੋ ਇਸੇ ਕਰਕੇ ਭੱਜੇ ਫਿਰਦੇ ਰਹਿੰਦੇ ਆ। ਉਹ ਟਰੱਕ, ਉਹ ਇੱਕ ਜੀਪ ਤੇ ਛਤਰੀ ਜਿਹੀ ਲਵਾ ਲਈ ਸੀ ਉਹਨੇ, ਉਹ ਜਦੋਂ ਆਪਦੀ ਕਿਹੜੀ ਪੰਜਾਬ ਬਚਾਓ ਯਾਤਰਾ, ਉਹ ਮੈਂ ਕਿਹਾ ਬਚਾਉਣਾ ਕੀ ਤੋਂ, ਤੁਹਾਡੇ ਤੋਂ ਬਚਾ ਕੇ ਹਟਿਆ ਹੋਣੀ ਅਜੇ। ਆਪਦੇ ਵਾਸਤੇ ਛਤਰੀ ਲਵਾ ਲਈ, ਜਿਹੜੇ ਮੂਹਰੇ ਵਲੰਟੀਅਰ ਸੀ ਉਹ ਧੁੱਪੇ। ਅੱਛਾ, ਤੁਹਾਨੂੰ ਜ਼ਿਆਦਾ ਧੁੱਪ ਲੱਗਦੀ ਹੈ, ਫਿਰ ਦੋ ਦੋ ਦਿਨਾਂ 'ਚ ਗਰਮੀ ਲੱਗ ਵੀ ਗਈ ਸੀ 2 ਦਿਨਾਂ 'ਚ ਹੀ। ਸੋ ਇਸ ਕਰਕੇ ਇਹਨਾਂ ਦਾ ਇਹ ਹਾਲ ਹੈ, ਮਿਹਨਤ 'ਚ ਵੀ ਨਹੀਂ ਆਪਣੇ ਬਰਾਬਰ ਖੜ ਸਕਦੇ, ਸੱਚਾਈ ਤੇ ਇਮਾਨਦਾਰੀ 'ਚ ਵੀ ਨਹੀਂ ਖੜ ਸਕਦੇ।
Subscribe to One India channel and never miss an update.